ਡਰਦੇ ਡਰਦੇ ਨਹੀਂ ਜਮਾਂ ਹੀ ਤੇ ਹਨਾ ਏ ਬਰਨਾਲਾ ਡਰਦਾ।
ਔਰ ਇਧਰ ਆ, ਮੈਂ ਕੰਧਾ ਲਾ ਲਈਏ।
ਮੂੰਹ ਉਵੇਂ ਕਰਦਾ ਨਾਲ। ਹੌਲੀ ਆਏ ਸਾਨੂੰ ਸਕੰਜਾ ਲਾਣਾ ਕੱਲਾ।
ਕੰਧਾ ਲਾ ਲਈ ਕੰਧਾ ਆ। ਕੰਧਾ ਥੱਲੇ।
ਐਂ ਹੋ ਜਾ, ਤੇਰਾ ਮੂੰਹ ਨਾ ਠੋਕੇ ਜੇ।
ਕੰਧਾ ਲਾਵਾਂਗੇ। ਆ ਥੱਲੇ ਕੰਧਾ ਲਾ, ਥੱਲੇ ਕੰਧਾ।
ਬਸ ਬਸ ਬਸ, ਮਾਸਾ ਕੁ ਹੋਰ ਕਰ ਦੇ ਥੱਲੇ ਥੱਲੇ।
ਚਾਬੀ ਨਾ ਖੋਲ ਲਿਆ, ਚਾਬੀ ਲਿਆ।
ਇਹ ਨਿੱਕੀ ਚਾਬੀ ਮੈਨੂੰ ਵੀ ਦੇ। ਨਹੀਂ, ਸੋਲਾਂ ਸਤਾਰਾਂ ਦੇ ਆ।
ਤੇ ਸਕੰਜੇ ਦੇ ਵਿੱਚ ਨਹੀਂ ਗੱਲ ਹੋਈ ਭਲਾ ਆ ਹਰਜੀਤ?
ਵਿੱਚ ਹੋਈ ਹੈ।
ਵਿੱਚ ਹੋਈ ਨਾ। ਆ ਜਿਹੜਾ ਇੰਨਾ ਇੱਥੇ ਮਿੱਟ ਇਕੱਠਾ ਕੀਤੀ ਵੀ, ਇਹ ਕਿੱਧਰੋਂ ਆ ਪੱਖੇ ਨਾਲੋਂ?
ਇੱਥੇ ਕਹਿੰਦੇ ਬਿੱਲ ਲੈਣਾ ਤੂੰ।
ਉਹ ਬੇਲੇ ਕਹਿੰਦਾ ਸੀ, ਕਹਿੰਦਾ ਉਹ ਇੰਜਣ ਸਹੀ ਹੈ, ਉਹ ਨਹੀਂ ਯਾਰ, ਉਹ ਇੰਜਣ ਸਹੀ ਆਂਦਾ।
ਕਿਹੜਾ?
ਕਹਿੰਦਾ ਹੁੰਦਾ ਮੈਂ ਉਹ ਚਲਾ ਗਿਆ, ਮੈਨੂੰ ਪਤਾ ਨਹੀਂ ਲੱਗਦਾ ਕਿਹੜੀ ਲਿਆ ਚਲਾ ਕੇ। ਪਹਿਲਾਂ ਤਾਂ ਉਹ ਇੰਜਣ ਸਹੀ ਹੈ।
ਕਿਹੜਾ ਕਹਿੰਦਾ?
ਆ ਹੂੰ ਆ ਇੰਜਣ ਲਿਆ ਜੀ ਆਪਾਂ ਦੋ ਹਜ਼ਾਰ ਪੰਜ ਮਾਡਲ। ਕੀ ਹੋਇਆ, ਡਿੱਗਿਆ ਕਿ ਟੁੱਟਿਆ?
ਮਸਲਾ ਮਾਰਨਾ ਪੜਤਾ ਹੈ।
ਕਿਵੇਂ
ਮੂੰਹ ਮਸਲਾ ਮਾਰਨਾ।
ਮਾਰਾਂ ਫਿਰ ਮੂੰਹ ਮਾਰਨਾ ਤੇ ਸ਼ੇਰ ਹੈ ਤੂੰ। ਤਿੰਨ ਰਹਿ ਗਏ, ਬਾਕੀ ਤਾਂ ਖੋਲ ਤੇ ਨੇ। ਚਾਬੀ ਬਣਨਾ ਵੀ ਸੋਲਾਂ ਸਤਾਰਾਂ ਦਾ, ਇੱਧਰ ਵੀ ਖੋਲ ਦੇ। ਕਿਵੇਂ ਇੰਜਣ ਪਸੰਦ ਹੀ ਆਏ? ਹਾਂ, ਸ਼ੇਰ ਹੀ ਮਾਰਤਾ ਹੈ। ਇਹ ਵੀ ਡਰਾਈਵਰਾਂ ਨਾਲ ਹੈਗਾ ਇਹ।
ਯਾਰ ਤੂੰ ਰੱਖਣਾ ਹੀ ਉਹ ਜਿਹੜੇ
ਹੈਂ, ਇੰਨੇ ਕੋਈ ਨੀ ਦੱਸਣ ਨੂੰ ਤੇਲ ਪਾ ਲਈਏ।
ਫੇਰ ਇਹਨਾਂ ਪਾਣਾ ਸੀ, ਇਹਨੇ ਰੋਜ਼ ਆਂਦਾ ਸੀ।
ਹੈਂ, ਕਿਵੇਂ?
ਇਹਨਾਂ ਨੇ ਪਾਣਾ ਸੀ ਰੋਜ਼ ਤਾਂ ਅਸੀਂ ਫਿਰ ਖਾਂਦੇ ਸੀ ਗਾਂ। ਇਹ ਮਰਜ਼ੀ ਵਾਲੇ ਸਾਰੇ ਨੇ।
ਟੁੱਟਿਆ ਟਾੜੋ ਸਕਦੇ ਆਪਾਂ ਟੁੱਟਿਆ ਟਾੜੋ।
ਹੂੰ। ਉਹ ਕੱਸੀ ਗਿਆ ਕੋਈ ਬੰਦਾ ਜ਼ਿਆਦਾ। ਉਹ ਇਹਦੇ ਤੇ ਵੀ ਉਹ ਜਿਹੇ ਹੋਣੇ ਨੇ ਬੰਦੇ ਡਰਾਈਵਰ। ਇਹਦਾ ਹੁਣ ਆਪਾਂ ਕੀ ਕੀ ਬਦਲਣਾ ਹੈ ਬਰਨਾਲਿਆ?
ਤੁਹਾਡਾ ਬੰਦਾ ਆਇਆ।
ਹੈ ਬਰਨਾਲਾ, ਤੇ ਕਿਉਂ ਵੱਢੀ ਜਾਂਦਾ?
ਆ ਬੰਦਾ ਬਾਈ।
ਹੂੰ। ਉਹ ਬਈ ਅਲਟਰਨੇਟ ਸੰਭਾਲ ਲੈ ਹਲੋ।
ਆ ਵੀ ਨਾਲ, ਆ ਵੀ ਨਾਲ ਹੀ ਆਣਾ।
ਨਹੀਂ ਨਹੀਂ, ਲਾ ਆਪੇ ਕਰਨਾ। ਉਹ ਅਲਟਰਨੇਟ ਸੰਭਾਲ ਤੇ ਪਿਆ ਹੀ ਅਲਟਰਨੇਟਰ।
ਹੁਣ ਛੱਡ ਕੇ ਆਵੇਂਗਾ ਨਾ ਦੁਕਾਨ ਤੇ?
ਲਾਵਾਂਗੇ।
ਤੇ ਉੱਥੇ ਤਾਂ ਤੇ ਮੇਰੇ ਕੋਲ ਚੱਲਦਾ ਨਹੀਂ।
ਕਿਉਂ ਨਹੀਂ ਚੱਲਦਾ? ਲੈ ਐਵੇਂ ਨਹੀਂ ਚੱਲਦਾ।
ਹੁਣ ਉਹਨੇ ਚਲਾ ਲਾਂਗੇ।
ਆ ਨਾਟ ਵੀ ਤੇ ਸਹੀ ਸਾਰੇ ਪਿਆ ਸਾਈਡਾਂ ਵਾਲੇ ਆ।
ਕਿਹੜੇ?
ਆ ਹੈਗੇ ਨਾ ਹਾਰੇ।
ਸਾਰੇ ਹੈਗੇ ਨਾ ਬਾਜੇ ਚ ਪਏ ਫਿਰ।
ਤੇ ਜੇ ਗਏ ਨੇ ਕਿੱਥੋਂ ਪਾਈ ਚੱਕੇ?
ਡੈਡੀ।
ਐਵੇਂ ਚੱਕੀ ਜਾ ਮਾਰ ਪਾਉ ਆ ਪਾ ਤੇ ਨਾਲ ਪਾ ਕੇ।
ਮੇਰੇ ਨਾਲ
ਕੀ? ਚੱਲ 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 ਚੱਲ, ਬਸ ਬਸ ਬਸ, ਇੱਥੇ ਰੱਖ ਲਾ। ਇਹਦੇ ਵਿੱਚ ਟਰਾਲੀ ਆ ਜਾਂਦੀ ਏ, ਟਰਾਲੀ ਵਿੱਚ ਆ ਜਾਂਦੀ ਇਹਨੇ।
ਉਧਰ ਲਾ ਦੇ, ਉਧਰ ਲਾ ਦੇ, ਉਧਰ ਲਾ ਦੇ।
ਹਾਂ, ਇੰਜਣ ਟਰਾਲੀ ਬਾਹਰ ਕੱਢ ਦਈਏ।
ਹਾਂ, ਪੱਲੇ ਵਾ ਟਰਾਲੀ ਕਿੱਥੇ ਲਾ ਦੇ, ਭਾਵੇਂ ਇੱਥੇ ਲਾ ਦੇ।
ਚੱਲ ਫਿਰ ਇੱਥੇ ਕਰ ਦੇ। ਜਿਵੇਂ ਆਂਦੇ ਨੇ ਦੂਜਾ
ਇਹੀ ਬਣੀ, ਇਹੀ ਬਣੀ।
ਇੱਧਰ ਰੱਸੀ ਜਲ ਗਈ, ਵਾਟਰਿੰਗ ਆ। ਇਹ ਮਾਡਲ ਲੱਭਦਾ ਸਾਡਾ ਪੇਕ ਆ ਜਾਵੇ ਭਲਾ ਜੀ, ਇੱਥੇ ਲੱਭ ਜਾਵੇ। ਇਹ ਬਣਾ ਲਿਆ ਉਹ ਮ- ਇਹ ਮਾਡਲ ਲੱਭਦਾ ਸਾਡਾ ਪੇਕ ਆ ਲਾ ਲਾ ਕੇ, ਭਲਾ ਜੀ ਇੱਥੇ ਕਿਤੇ ਲਿਖਿਆ ਹੋਵੇ।
ਮੈਂ ਉਹ ਮਿੱਟੀ ਖੁਰਚੀ ਹੈ ਮੈਂ ਤਾਂ।
ਇਹਦਾ ਜੀ ਆਪਾਂ ਨੂੰ ਮਾਡਲ ਨਹੀਂ ਦਿਸਿਆ ਇੰਜਣ ਦਾ ਮਾਡਲ। ਉਹਨਾਂ ਨੇ ਪੰਜ ਕਿਹਾ, ਅਸੀਂ ਕਹਿੰਦੇ ਸਤਾਨਵੇਂ ਮਾਡਲ ਹੈ, ਬਾਕੀ ਸਾਨੂੰ ਦਿਸਿਆ ਨਹੀਂ ਮਾਡਲ। ਤੇ ਆਹ ਬੰਦਾ ਸਾਡਾ ਫੋਰਮੈਨ ਮਿਸਤਰੀ ਸਾਹਿਬ ਇੱਥੇ ਪੇਕਾ ਲਾ ਲਾ ਖੁਰਚ ਖੁਰਚ ਕੇ ਜਾਂਦੇ ਨੇ, ਭਾਈ ਇੱਥੇ ਲਿਖਿਆ ਹੋਇਆ ਕਿਤੇ। ਇੰਜਣ ਦੀ ਆਪਾਂ ਜੀ ਹੁਣ ਕਰੈਂਕ ਚੈੱਕ ਕਰ ਰਹੇ ਹਾਂ। ਕਰੈਂਕ ਤੁਹਾਨੂੰ ਦੱਸਾਂਗੇ ਕਿੰਨੇ ਨਿਕਲੀ ਆ, ਕਿਉਂਕਿ ਆਪਾਂ ਕਦੋਂ ਮਸ਼ੀਨ ਵੇਚਣੀ ਹੁੰਦੀ ਨਾ, ਵੀਰ ਪੁੱਛ ਦਿੰਦੇ ਯਾਰ ਇਹਦਾ ਕੀ ਆ, ਇੰਜਣ ਦਾ ਕੀ ਆ। ਆ ਦੇਖੋ, ਇੰਜਣ ਆਪਾਂ ਹੁਣ ਚੇਂਜ ਕਰਕੇ ਲਿਆ ਹੋਰ, ਤੇ ਇਹਦੀ ਹੁਣ ਕਰੈਂਕ ਚੈੱਕ ਕਰਨੀ ਆ। ਇੰਜਣ ਵੈਸੇ ਚੰਗੀ ਕੰਡੀਸ਼ਨ ਤੇ ਲੱਗਦਾ।
ਉਹ ਕਰਨਾ ਇਹ ਤੂੰ ਵੀ ਬਾ ਮੋਟਰ ਨਹੀਂ ਪੈਂਦੀ ਕੋਈ ਥੋੜ ਦੂਰ ਪਾ ਫੋਟੋ ਪਾ
ਆਹ ਗਲਟੂਣੀ ਨਵੀਂ ਲੱਗੀ ਆ ਜੀ,
ਹਾਂ,
ਤੂੰ ਲਾਈ ਕਿ ਨਾ ਲਾਈ ਹੈ?
ਇਹ ਕਿਹੜੀ ਮੈਂ ਲਾਈ।
ਉਹ ਪੈਪ ਨਾਲ ਚ ਲੈ ਲਾ। ਇਹ ਹੈਡ ਨਾਲ ਚੱਕਿਆ ਜੀ ਆਪਾਂ ਇੰਜਣ। ਅਗਾ ਪਾ ਲਾ, ਹੋਰ ਹੋਰ ਪਾ ਲਾ। ਤੂੰ ਖੋਲ ਦੇ ਯਾਰ, ਪੁੱਠਾ ਆ ਜਾਂਦਾ ਹੱਥ, ਇਧਰ ਬਾਹਰ ਮਾਰ ਇੱਕ।
ਉਤਰੀ ਖੋਲਣਾ ਭਰਾਵਾ, ਕੀ ਹੈ ਤੂੰ ਕਿੱਧਰ ਖੋਲਣਾ ਹੈ?
ਉਧਰੋਂ ਕਿਵੇਂ ਖੋਲਣਾ? ਇਧਰ ਲਾ ਕੇ ਚਾਬੀ।
ਪਾਗਲ ਹੈਗਾ ਤੂੰ?
ਤਾਂ ਤਾਂ ਵਿਚਾਰਾ ਪੱਚੀ ਕਰ ਮਣ ਚਲਾਇਆ ਇਹਨਾਂ ਦਾ ਮੋੜ ਮਾਰ, ਮੇਰੇ ਕੋਲ ਨਹੀਂ ਆਂਦਾ ਕੰਮ। ਖੋਲ ਕੇ ਵੇਖ ਲੈ, ਉਹ ਵੇ ਅਗਲੇ ਪਾਸੇ।
ਕਿਹੜਾ ਤੇ ਤੇਲ ਨਿਕਲਣਾ ਨਿਕਲ ਨਹੀਂ ਸਕਦਾ।
ਇੰਜਣ ਅੱਗੇ ਇੱਕ ਵਾਰੀ ਹੋਇਆ ਹੋਇਆ ਹਨਾ, ਹਨਾ ਬਰਨਾਲਿਆ?
ਕਾਲ ਦੋ ਵਾਰ ਆਊਗਾ, ਇੱਕ ਦੋ ਵਾਰ ਆਇਆ ਹੋਊਗਾ।
ਹੈਂ? ਨਹੀਂ, ਦੋ ਵਾਰਾਂ ਨਹੀਂ।
ਨੰਬਰ ਹੋ ਜਾਂਦੇ ਯਾਰ ਇਹ।
ਨਹੀਂ, ਆਹ ਬਰਨਾਲਾ ਕਿੱਥੇ ਲੱਗਦੀ ਰਹੀ ਹੈ ਕਪਲੀਨ? ਵੇਖੀ ਮਾੜੀ ਜੀ ਕਿ ਨਿਸ਼ਾਨ ਲਾਏ ਨੇ ਕਿਸੇ ਨੇ ਪੰਪ ਵਾਲੀ।
ਕਿਹੜੀ
ਚੈੱਕ ਕਰੀ ਮਾੜਾ ਜਿਹਾ।
ਹਾਂ
ਉਹ ਪਰਾਂ ਪਰਾਂ ਪਰਾਂ, ਉਹ ਜਿਹੜਾ ਬੁੱਲੂ ਜਿਹਾ ਵਿੱਚ ਅੱਗੇ।
ਹਾਂ
ਹਾਂ, ਇੱਕ ਸਾਇਆ ਪਿਆ ਕਿ ਕੋਈ
ਮੈਂ ਨਹੀਂ ਕੋਈ ਨਾਰਨ ਦਾ ਅੰਦਰ ਹੈ।
ਕੋਈ ਮਿਸਤਰੀ ਕਿਤੇ ਨਿਸ਼ਾਨੀਆਂ ਤਾਂ ਨੀ ਲਾਉਂਦਾ ਰਿਹਾ ਪੰਪ ਹੀ ਕਹਾਂ ਦਾ ਹੀ ਖੋਲ ਕੇ। ਉਹਨੂੰ ਹੁਣ ਗੁੱਸਾ ਆਇਆ ਹੀ ਹੈ ਨਾ।
ਹੂੰ, ਇਹ ਬੱਠਲ ਚੱਕਣ ਚਲਾ ਗਿਆ, ਚਿੱਕੜ ਨਾ ਹੋ ਜਾ ਕਿਤੇ। ਆਂਦਾ ਜਿਹੜਾ ਪੰਜ ਲੀਟਰ ਬਣ ਗਿਆ ਉਹ ਹੀ ਹੈ। ਜੇ ਮੇਰਾ ਮਸਲਾ ਕਰੈਂਕ ਦਾ ਨਾ ਹੁੰਦਾ ਵੀ ਕਰੈਂਕ ਵਿੱਚ ਵੇਖਣੀ ਹੈ, ਫਿਰ ਥੋੜਾ ਤੇਲ ਕੱਢਣਾ ਸੀ, ਫਿਰ ਇਵੇਂ ਚਲੇ ਜਾਣਾ ਸੀ। ਜੇ ਬਨਾਲਾ ਸਟੈਂਡਰਡ ਨਿਕਲੀ ਫਿਰ ਕੀ ਵੰਡੇਗਾ? ਐ ਜੇ ਦਸ ਤੇ ਨਿਕਲੀ ਫਿਰ ਫਿਰ ਵੀ ਮੈਂ
ਤੂੰ ਮੰਨ ਤੂੰ ਮੰਨਣਾ ਜੋ ਮਰਜ਼ੀ ਮੰਨੀ। ਤੂੰ ਤਾਂ ਤੂੰ ਮੰਨਣਾ ਹੈ। ਦਸ ਤੇ ਵੀ ਹੁਣ ਦਸ ਤੇ ਸਾਨੂੰ ਰੱਖਿਆ ਸੀ ਬਸ ਉਹਨੇ।
ਵੀਹ ਤੇ ਹੋਈ ਤਾਂ ਫਿਰ ਨਹੀਂ, ਜੇ ਹੋਈ ਤਾਂ ਫਿਰ
ਵੀਹ ਤੇ ਨਹੀਂ ਹੋਣੀ ਤੇਰੇ ਕੋਲ ਯਾਰ। ਹੁੰਦੀ ਨਹੀਂ।
ਤੂੰ ਕਿੰਨੇ ਤੱਕਣਾ
ਮੈਂ ਦਸ ਤੇ ਰੱਖ।
ਪੱਕਾ? ਵੈਸੇ ਨਾ ਜਿਹੜੇ ਹਾਵੜੇ ਨੇ ਜੈਨ ਜਿਵੇਂ ਛਲੱਗਾ ਛੁੱਗਾ ਲੱਗ ਨਹੀਂ ਨਾ ਲੱਗੀਆਂ ਹੋਈਆਂ ਹਨਾ, ਇੰਜਨ ਥੋੜਾ ਜਿਹੜਾ ਉਹ ਆਪਾਂ ਕੱਲ ਵੇਖ ਉਹਦਾ ਮੜਾ ਪਿਆ ਛਲੱਗਾਂ ਨਾਲ ਹੀ, ਟੂਪਾਂ ਹੀ ਬੜੀਆਂ ਲੱਗੀਆਂ ਸੀ ਉਹਦੇ। ਉਹਨੂੰ ਵੀ ਦੇ ਕੋਈ ਗੋਟੀ ਗੋਟੀ। ਆ ਜਿਹੜਾ ਆਪਾਂ ਇੰਜਨ ਲਿਆ ਜੀ, ਇੰਜਨ ਦੀ ਆਪਾਂ ਉਹਦੇ ਨਾਲ ਗੱਲ ਕੀਤੀ ਸੀ, ਕਰੈਂਕ ਦਸ ਤੇ ਹੋਵੇ ਜਾਂ ਚਾਹੇ ਸਟੈਂਡਰਡ ਤੇ, ਇਹਦੀ ਕਰੈਂਕ ਜੀ ਦਸ ਤੇ ਨਿਕਲੀ ਆ, ਕਰੈਂਕ ਪੂਰੀ ਸਾਫ਼ ਹੈ। ਹੁਣ ਵਾਹਿਗੁਰੂ ਮਿਹਰ ਕਰੂਗਾ, ਚੰਗਾ ਹੀ ਕੰਮ ਚਲਾਵੇ ਆਪਣਾ, ਚੰਗਾ ਹੀ ਸੀਨ ਚੱਲੋ। ਤੇ ਇੰਜਨ ਬਾਰੇ ਬਾਕੀ ਮਿਸਤਰੀ ਦਾ ਆਪਾਂ ਜਾਣਕਾਰੀ ਲੈਂਦੇ, ਪੂਰੀ ਪੂਰੀ ਡਿਟੇਲ ਦੱਸੋਗੇ, ਇੰਜਨ ਕਿਹੜੀ ਕੰਪਨੀ ਦਾ, ਕਿੱਥੋਂ ਦਾ ਇੰਜਨ ਹੈ, ਕਿਵੇਂ ਦਾ ਬਣਿਆ, ਕਿਹੜਾ ਬਲਾਕ ਇਹਦੇ 'ਚ। ਇਹ ਕਹਿੰਦਾ ਪਹਿਲਾਂ ਤਾਂ ਮੈਨੂੰ ਕਹਿੰਦਾ ਕਿਹੜਾ ਬਲਾਕ ਇਹ ਪੀਜ਼ਾ ਪੀਜ਼ਾ ਕਿਹੜਾ ਬਲਾਕ ਮਿਸਤਰੀ ਸਾਹਿਬ? ਮਿਸਤਰੀ ਸਾਹਿਬ ਤੁਸੀਂ ਦੱਸਿਆ ਮਾੜਾ ਜਿਹਾ। ਕੈਪ ਸਿੱਧਾ ਹੀ ਲਾਈ, ਮੱਖੀ ਵੇਖ ਲਈ,
ਯਾਰ ਵੇਖਣੇ ਸਵੇਰੇ ਖਾਂ ਚੱਕਰ ਅੱਜ ਨਹੀਂ, ਕੱਲ ਚੈੱਕ ਕਰਦੇ ਲੜੇ ਕੋਲੇ ਵੇਨੇ ਭਾਲਦੇ ਆ।
ਕੈਪ ਸਿੱਧਾ ਲਾਇਆ ਫੋਰਮੈਨ, ਮੱਖੀ ਉੱਤੇ ਕੀਤੀ ਹੈਂ, ਉਹਨੂੰ ਮਾੜਾ ਵਿਖਾ ਹੀ ਲੈ, ਤੂੰ ਰਹਿਣ ਦੇ ਨਾ ਕਰ, ਐਵੇਂ ਬਾਅਦ ਚ ਤੇਰਾ ਨਾਂ ਲੈ ਦੇਦਾ। ਇੰਜਨ ਕਿਹੜੀ ਕੰਪਨੀ ਦਾ ਇਹ ਤੈਨੂੰ ਨਹੀਂ ਪਤਾ ਇਹਦੇ ਬਾਰੇ। ਉਹ ਇੱਧਰ ਆਇਆ ਯਾਰ ਤੂੰ
ਉਹ ਕਿਹੜੀ ਬੱਚੇ ਲੈ ਜਾ ਬਾਹਰ ਗੱਲਾਂ ਕਰਿਆ ਕਰ।
ਇੱਧਰ ਆ,
ਹਾਂ, ਕਿਹੜੀ ਕੰਪਨੀ ਫਲਾਨੀ ਕਿਹੜੀ ਕੌਣ ਕੰਪਨੀ ਜਾਓ।
ਉਹਨੂੰ ਕੈਪ ਲਾਉਣਾ ਸੀ, ਕੈਪ ਲਾਉਣਾ।
ਮਾਮਲਾ ਰੱਖਾ ਪਰ ਮੈਂ ਤਾਂ ਬਹੁਤ ਔਰ ਇਹ ਤੱਕ ਚਲਾਈ ਨਹੀਂ ਮੈਂ ਕਹਿ ਰਿਹਾ ਮੋਬਾਈਲ।
ਇੰਜਨ ਲਿਆਂਦਾ ਜੀ ਆਪਾਂ, ਇਹ ਚਾਰ ਸੌ ਦੋ ਆ ਜੀ, ਤੇ ਇਹ ਮੋਟੇ ਸਟੱਡਾਂ 'ਚ, ਯਾਨੀ ਕਿ ਦੋ ਹਜ਼ਾਰ ਪੰਜ ਮਾਡਲ ਆ। ਲਾਸਟ ਵਿੱਚ ਇਹੀ ਬਣਿਆ ਸੀ ਮੋਟੇ ਸਟੱਡਾਂ ਦਾ, ਚਾਰ ਸੌ ਦੋ ਜ਼ੀਰੋ ਟੂ ਦੇ ਬਲੋਕ ਵਿੱਚ ਹੈਗਾ ਜੀ ਇਹ। ਤੇ ਇੰਜਨ ਇਹ ਲੱਗਦਾ ਇਹਨੂੰ ਆਪਾਂ ਪੇਂਟ ਵਗੈਰਾ ਕੀਤਾ ਇੰਜਨ ਨੂੰ, ਤੇ ਇੰਜਨ ਅੱਜ ਰੱਖਣਾ ਹੈ ਜੀ ਉੱਪਰ, ਤੁਹਾਨੂੰ ਆਪਾਂ ਦਿਖਾਉਂਦੇ।
ਆਪਣੇ ਜੀ ਤੁਹਾਨੂੰ ਪਤਾ ਹੀ ਜਿਵੇਂ ਕਿ ਹੜ੍ਹ ਵੀ ਆਏ ਹੋਏ ਆ, ਤਕਰੀਬਨ ਆਪਣੇ ਘਰ ਤੋਂ ਥੋੜਾ ਹੀ ਰਹਿ ਗਿਆ ਪਾਣੀ ਉਧਰ। ਜਿਵੇਂ ਕਿ ਦੇਖੋ ਐਡਾ ਐਡਾ ਪਾਣੀ ਹੋ ਗਿਆ ਝੋਨੇ ਦੇ ਵਿੱਚ। ਆਪਣੇ ਫੁੱਟ ਕੁ ਦੀ ਹੋਰ ਰੜਕ ਫੁੱਟ ਆ ਗਿਆ ਤਾਂ ਆਪਣੇ ਅੰਦਰ ਤੱਕ ਪਾਣੀ ਜਾ ਸਕਦਾ। ਇਹ ਕਰਾਹਾ ਖਿੱਚਣ ਨਾਲ ਦੇਖ ਲੈ ਇੰਨਾ ਥੱਲੇ ਡੁੱਬਿਆ, ਯਾਨੀ ਕਿ ਤਿੰਨ ਫੁੱਟ ਪਾਣੀ ਹੋ ਗਿਆ ਝੋਨੇ ਦੇ ਵਿੱਚ। ਤੇ ਇੱਧਰ ਸਮਾਨ ਵੀ ਦੇਖੋ ਕਿਵੇਂ ਸੱਟਿਆ ਪਿਆ ਆਪਣਾ ਥ੍ਰੈਸ਼ਰ ਬਾਸਕਟ ਆ ਪਿੰਨਾਂ ਪਾ ਦਿੰਦੇ ਚੰਗਾ
ਕਿੰਨੇ?
ਆ ਫੀਡਰ ਚੈਨ ਚ ਜਿਹੜੇ ਆਪਾਂ ਲਿਆਂਦੀਆਂ ਨੇ।
ਉਹ ਦੂਜੀਆਂ ਤਾਰਾਂ ਪਾਈਆਂ ਨੇ। ਅੱਡਾ ਤਾਰ ਪਾਈ ਬਾਅਦ।
ਠੀਕ ਹੈ, ਚਲ ਠੀਕ ਹੈ, ਚੱਲ ਆ ਫਿਰ ਉਧਰੋਂ। ਇੱਧਰ ਜੱਸੀ ਵਾਲਾ ਜਵਾਨ ਵੀ ਥੋੜਾ ਚਲਾਈ, ਥੋੜਾ ਵੀ ਕਿਹੜਾ ਫੜਿਆ, ਥੋੜਾ ਡਿੱਗਣਾ ਹੀ ਹੈ ਤੁਹਾਡੇ। ਇਹਨੂੰ ਕੀ ਕਰਨਾ ਜੇ
ਹੋਰ ਕਾਟਰਾ ਪੈਣਾ, ਨਾਲ ਹੀ ਤੁਰੇ ਜਾਂਦੇ ਨੇ ਕਾਟਰੇ ਦੇ।
ਤੇ ਇਹਨਾਂ ਕਾਟਰਾਂ ਨੂੰ ਕੀ ਨਿਕਲਦੀਆਂ ਥੋੜਾ ਪੰਜਾਂ ਨੇ ਇਹ।
ਉਹ ਪੱਤਰੀ ਇੰਨੀ ਫਿਰ ਵੱਢਣ ਨਾਲੋਂ ਲਾਣੀ ਪੈਣੀ ਹੋਰ ਹੈ।
ਕਿਹੜੀ
ਇੰਨੀ ਪੱਤਰੀ ਪਿਛਾਂ ਲਾਣੀ ਪੈਣੀ ਹੈ।
ਪੀਹਾਂ ਕਿੱਧਰ ਲਾਣੀ ਪੈਣੀ।
ਉਹ ਕਾਟਰ ਰਗੜ ਕੇ ਜਗ੍ਹਾ ਸਿਰੇ ਤੇ ਕਰਾ ਜਾਣਾ। ਇਹ ਤਾਂ ਇੰਨੀਆਂ ਨੇ ਪਾਈਆਂ ਜਾਂ ਕਾਟਰ। ਉਹਨਾਂ ਕੋ
ਆਪਾਂ ਹੀ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਥੋੜੀ ਅਲਾਈਨਮੈਂਟ, ਜਿਵੇਂ ਕਿ ਆਪਾਂ ਕੰਮ ਕੀਤਾ ਸੀ ਇਹਦਾ, ਤੇ ਇਹਦਾ ਕੰਮ ਕੀਤਾ ਸੀ ਜਿਵੇਂ ਜਿੰਨਾ ਕੁ ਆਪਣੇ ਕੋਲ ਹੋਇਆ ਸੀ ਆਪਾਂ ਕੀਤਾ ਇਹਦਾ। ਇਹਦਾ ਤੁਹਾਨੂੰ ਸੈਂਟਰ ਦਿਖਾਉਂਦੇ। ਇੰਜਣ ਰੱਖਣ ਵਾਲੇ ਬੰਦੇ ਨੇ ਥੋੜਾ ਜਿਹਾ ਇੰਜਣ ਟੇਢਾ ਰੱਖਿਆ ਸੀ ਇਹਦੇ, ਤੇ ਹੁਣ ਆਪਾਂ ਇੰਜਣ ਸੈੱਟ ਕਰਕੇ ਰੱਖਾਂਗੇ ਜੀ। ਤੁਹਾਨੂੰ ਦਿਖਾਣਾ ਜੀ ਜਿਹੜਾ ਆ ਸੈਂਟਰ ਇੰਜਣ ਦਾ। ਇੰਜਣ ਇਹਦੇ ਤੇ ਹੈਗਾ ਜੀ, ਪਹਿਲੋਂ ਪੇਟੀ ਲਾ ਕਿਰਲੋਸਕਰ ਇੰਜਣ ਸੀ ਇਹਦੇ ਤੇ, ਤੇ ਟਰਬੋ ਵਾਲਾ ਸੀ। ਤੇ ਤੁਹਾਨੂੰ ਇਹ ਦਿਖਾਉਂਦੇ ਕਿ ਇਹਦਾ ਫਰਕ ਸੈਂਟਰਾਂ ਦੇ ਕਿੰਨਾ, ਇਧਰੋਂ ਇੰਜਣ ਅੱਗੇ ਨੂੰ, ਉਧਰ ਥੋੜਾ ਜਿਹਾ ਪਿੱਛੇ ਨੂੰ। ਇਹ ਆਪਾਂ ਚੀਜ਼ ਸੈੱਟ ਕਰਨੀ ਹੈ ਇਹਦੀ। ਆ ਚੀਜ਼ਾਂ ਪੱਟ ਕੇ ਤੇ ਪਿੱਛੇ ਨੂੰ ਕਰਦੇ। ਪੰਮਾ ਜੀ ਤਿੰਨ ਦਿਨ ਬਾਅਦ ਇਹ ਇਹ ਨਹੀਂ ਪਾਣਾ ਯਾਰ, ਇਹ ਕੱਢਣਾ ਹੈ।
ਪਾਣਾ ਨਹੀਂ ਬਾਹ ਠੋਕੂਗੇ ਤੇ ਮਾਂ ਨੇ ਕਿਤੇ ਪੈਣਾ ਹੋਈ
ਕੀ ਕਹਿੰਦੇ?
ਇਹ ਮਰ ਗਿਆ।
ਅੱਛਾ, ਇਹਨੂੰ ਠੋਕਣਾ ਹੀ ਠੋਕ।
ਹੂੰ ਆ ਫੜ ਹੋਇਆ ਤੂੰ ਫੜੀ ਮਾੜਾ।
ਕਿਹਨੂੰ ਕਿੰਨੇ ਦਿਨਾਂ ਬਾਅਦ ਜਾ ਇੰਨਾ ਵੀ ਇੰਜਣ ਦਾ ਕੰਮ ਕਰ ਹੀ ਲੈਣ ਦੇ, ਮੈਨੂੰ ਲਾਵਣਗੇ ਨਾਲ, ਇਹਨਾਂ ਨਿਕਲੀ ਹੌਲੀ ਹਨਾ।
ਨਹੀਂ ਫਿਰ
ਹੋਰ ਦਿਸਿਆ ਹੀ ਨਹੀਂ ਇੰਨੇ ਦਿਨ। ਜੈ ਹੋਰੇ ਕਿੱਧਰ ਨਿਕਲ ਗਿਆ?
ਚੰਡੀਗੜ੍ਹ ਨਿਕਲ ਨਿਕਲ ਗਿਆ।
ਉਹ ਦੱਸਣਾ ਸਿੰਧੂ ਨੂੰ ਉਹਨਾਂ ਨੇ ਵੀ ਤੇ ਆੜੀ ਤੇ ਨਿਕਲ ਗਈ।
ਲੈਟ ਨਹੀਂ ਚੜੀ।
ਉਹਨੂੰ ਪਤਾ ਨਿਕਲਣ ਦਾ ਫਾਇਦਾ ਅਗਲੀ ਦੇ ਕੋਲ ਲੈ ਆਦੇ ਨੇ।
ਹੂੰ
ਪਤਾ ਸੀ।
ਉਹਨੇ ਆ ਜਾਣਾ ਉੱਥੇ ਇੰਪੀਰੀਅਲ ਨਜ਼ਾਰੇ ਥੋੜਾ ਉੱਥੇ ਲੱਭਦੇ ਪੈਣੇ, ਵੇਖ ਲਈ।
ਨਹੀਂ ਮੈਨੂੰ ਆਖ ਤੇ ਗਿਆ ਹੁੰਦਾ ਨਾ ਪੱਕਾ ਹੀ।
ਨਹੀਂ ਆ ਜਾਦਾ।
ਹੂੰ
ਹੂੰ ਬੰਦਾ ਇੱਕ ਹੋਰ ਹੈਗਾ ਆਪਣੇ ਕੋਲ ਰੋਟੀਆਂ ਵਾਲਾ।
ਰਾਣਾ ਲਈ ਜਾਵੇ।
ਰਾਣੇ ਪਹਿਲੇ ਮੁਸ਼ਕ ਬੋਦ ਟਿੱਕੇ ਨਾਲ ਲਵਾਉਣਾ ਪਿਆ ਕਰੇਦਾ, ਫਿਰ ਰੋਟੀਆਂ ਲਾਣਾ ਪੈਣਾ ਕਰਨਾ।
ਨਹੀਂ, ਉਹ ਨਹੀਂ, ਰਾਣਾ ਆ ਮੈਂ ਹਮਲੇ ਕਰਦਾ
ਹੋਰ ਇਹਦੇ ਸਪੈਸ਼ਰ ਤਾਂ ਨਹੀਂ ਗਏ ਅੱਗੇ
ਕਹਿੰਦੇ ਇਵੇਂ ਨਿਕਲਿਆ ਫੂਲ ਆਇਆ ਤਾਂ।
ਇਹਦੇ? ਉਹ ਤਾਂ ਇੱਧਰ ਪੈ ਜਾਂਦੇ। ਚੱਲ
ਕਿੱਧਰ?
ਤੂੰ ਉਲਝਣਾ ਚ ਪਾਵੇਂਗਾ ਸਪੈਸ਼ਲਾਂ, ਤੈਨੂੰ ਪਤਾ ਹੀ ਕੋਈ ਨਹੀਂ ਕਿੱਧਰ ਕਿਹੜਾ ਹੈਗਾ ਕਿੱਧਰ।
ਕੱਢੇ ਤਾਂ ਪਏ ਨਾ ਉੱਤੇ।
ਹੂੰ ਹੂੰ
ਨਾ, ਦੋ ਦਿਨ ਦੇ ਨਿਕਲਦੇ ਨੇ ਇਹਨਾਂ ਪਾਸ।
ਅਗਲੇ ਪਾਸੋਂ।
ਹੂੰ,
ਫੜੀਆਂ ਨੀ ਸਿੰਧੂ, ਠੋਕ ਇਹਨੂੰ।
ਚੱਲ ਬਾਈ।
ਇਹਦਾ ਖਰ ਕੀ ਰਹਿੰਦਾ ਤੇ ਕੀ ਹੋ ਗਿਆ, ਕੋਈ ਸਮਝ ਨਹੀਂ ਆਉਂਦੀ ਵੀ। ਹੈ ਪੰਮਿਆ, ਇਹਦਾ ਕੀ ਹੋਇਆ ਤੇ ਕੀ ਰਹਿੰਦਾ ਜੀ?
ਤੁਹਾਨੂੰ ਪਤਾ ਕਿ ਗੇੜਾ ਹੀ ਕੱਢਦੇ ਫਿਰ ਜੱਗੇ ਤੋਂ ਵਿੱਚ।
ਕੀ ਹੋਇਆ? ਪੁਲੀਆਂ ਪਈਆਂ ਮੈਂ ਫਿਰ ਰੱਖੇ ਮੈਨੇ ਛਿੱਲਡ ਉਧਰ ਹੱਟੀ ਵੇਖ ਪਾਣੀ 'ਚ ਪਈ ਸੀ। ਅੱਗੋਂ ਠੋਆ ਵਿੰਗਾ ਇੰਨਾ ਕੁ ਹਨਾ,
ਆਹ।
ਮੈਂ ਸਿੱਧਾ ਕਰਾਉਣ ਵਾਲੇ ਹੱਥੋਂ ਯਾਰ।
ਲੋੜ ਹੀ ਨਹੀਂ ਸਿੱਧੇ ਨਹੀਂ ਤੇ ਪਾ ਇਹ ਕਿਹੜਾ। ਤੇ ਆਪਣੇ ਜੀ ਇੱਧਰ ਪਾਣੀ ਦੇਖੋ ਕਿੰਨਾ ਆ ਗਿਆ, ਪਾਣੀ ਬਹੁਤ ਜ਼ਿਆਦਾ ਆ ਰਿਹਾ। ਯਾਨੀ ਕਿ ਤੁਸੀਂ ਪਹਿਲਾਂ ਆਪਣੀ ਵੀਡੀਓ ਦੇਖੀ ਹੋਣੀ ਅੱਜ ਤੋਂ ਦੋ ਦਿਨ ਪਹਿਲੇ, ਇੱਥੇ ਕੋਈ ਪਾਣੀ ਨਹੀਂ। ਪਾਣੀ ਅਸੀਂ ਆਪ ਲਾਇਆ ਝੋਨੇ ਨੂੰ, ਤੇ ਜਿਹੜਾ ਪਾਣੀ ਹੁਣ ਦੋ ਦੋ ਫੁੱਟ ਪਾਣੀ ਹੋਇਆ। ਇਧਰੋਂ ਦਰਿਆ ਦਾ ਸਤਲੁਜ ਦਾ ਆ ਰਿਹਾ, ਇੱਧਰ ਹੌਲੀ ਹੌਲੀ ਟੁੱਟ ਟੁੱਟ ਕੇ, ਤੇ ਜਿਵੇਂ ਜ਼ਮੀਨਾਂ 'ਚ ਵਧ ਰਿਹਾ ਉਵੇਂ ਇਸ ਤਰੀਕੇ ਨਾਲ ਹੀ ਆਪਣੇ ਵਧ ਰਿਹਾ ਅੱਗੇ ਨੂੰ ਵੀ, ਯਾਨੀ ਕਿ ਨੁਕਸਾਨ ਹੋ ਰਿਹਾ ਇਸ ਵਾਰ ਪੂਰਾ। ਤੇ ਇਧਰ ਜੱਸੀ ਦੀ ਵੀ ਰਿਪੇਅਰ ਵੈਸੇ ਤਾਂ ਕੀਤੀ ਹੋਈ ਸੀ ਬਾਕੀ ਹੈ।